ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਨਮਸਤੇ ਜੀ, ਆਦਾਬ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਮੇਰੇ ਨਵੀਂ ਸਵੇਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਾਂ ਸਿਰ ਸਿਰ ਰੈਡੀ ਹੋਏ ਸੀ, ਅੱਜ ਆਪਾਂ ਫੇਰ ਇੱਕ ਟੂਰ ਤੇ ਜਾ ਰਹੇ ਹਾਂ। ਸੋ ਅੱਜ ਮੇਰੇ ਨਾਲ, ਮੈਂ ਇਕੱਲੀ ਨਹੀਂ ਜਾ ਰਹੀ, ਅੱਜ ਮੇਰੇ ਨਾਲ ਮੇਰੀ ਬੇਟੀ ਜਾ ਰਹੀ ਹੈ। ਸੋ ਅੱਜ ਅਸੀਂ ਸੇਮ ਸੇਮ ਸੂਟ ਪਾਏ ਆ ਦੋਨਾਂ ਜਣਿਆਂ ਨੇ।
ਸ਼੍ਰੀ ਅਕਾਲ ਜੀ।
ਤਾਂ ਹੋਰ ਸੁਣਾਓ ਜੀ, ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਸੋ ਅੱਜ ਆਪਾਂ ਜਾ ਰਹੇ ਸੀ, ਕਿੱਥੇ ਜਾ ਰਹੇ ਸੀ ਤੁਹਾਨੂੰ ਦੱਸਦੇ ਹਾਂ, ਵਲੌਗ ਦੇ ਨਾਲ ਜੁੜੇ ਰਹੋ। ਕਿਉਂ ਜਾ ਰਹੇ ਸੀ ਇਹ ਵੀ ਦੱਸਾਂਗੇ। ਸੋ ਮਿਲਦੇ ਹਾਂ ਫਿਰ ਤੁਹਾਨੂੰ। ਹਾਂਜੀ ਜੀ, ਮੈਂ ਘਰ ਪਹੁੰਚ ਚੁੱਕੀ ਹਾਂ। ਮੈਂ ਗਈ ਸੀਗੀ Ludhiane, ਮੈਂ ਹੁਣੇ ਹੁਣੇ ਵਾਪਸ ਆਈ ਹਾਂ, ਮੈਂ ਤੇ ਮੇਰੀ ਬੇਟੀ, ਕਿਉਂਕਿ ਮੈਂ Ludhiane ਗਈ ਸੀ ਸਿਰਫ ਤੇ ਸਿਰਫ ਬੱਚਿਆਂ ਦੀਆਂ ਨੋਟਬੁੱਕਸ ਲੈਣ ਵਾਸਤੇ, ਕਿਉਂਕਿ ਹੁਣ ਇਹਨਾਂ ਦੀਆਂ ਵੱਡੀਆਂ ਕਲਾਸਾਂ ਹੋ ਗਈਆਂ ਅਤੇ ਨੋਟਬੁੱਕਸ ਜਿਹੜੀਆਂ ਸੀ ਮੈਂ ਉੱਥੋਂ ਫਿਰ ਜਿਹੜੀ ਬੁੱਕਸ ਮਾਰਕੀਟ Ludhiane ਬਣੀ ਹੀ ਹੋਈ ਹੈ, ਮੈਂ ਉੱਥੋਂ ਹੀ ਲੈ ਕੇ ਆਈ ਸੀ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਕਿਤਾਬਾਂ ਵਗੈਰਾ, ਕਾਪੀਆਂ ਵਗੈਰਾ ਸੀਗੀਆਂ। ਚਲੋ ਕਿਤਾਬਾਂ ਤਾਂ ਇਹਨਾਂ ਨੂੰ ਇੱਥੋਂ ਹੀ ਮਿਲਦੀਆਂ ਨੇ, ਮਤਲਬ ਕਿ ਜਿਹੜੀਆਂ ਇਹਨਾਂ ਨੇ ਸ਼ੋਪ ਸਕੂਲ ਵਾਲਿਆਂ ਨੇ ਕਰੀਆਂ ਵੀਆਂ ਹੁੰਦੀਆਂ ਨੇ, ਅਤੇ ਜਿਹੜੀਆਂ ਕਾਪੀਆਂ ਸੀਗੀਆਂ ਉਹ ਕਾਫੀ ਉਹ ਸੀਗੀਆਂ, ਜ਼ਿਆਦਾ ਲੈਣੀਆਂ ਸੀਗੀਆਂ, ਇਸ ਕਰਕੇ ਫਿਰ ਜਿਹੜੀਆਂ ਉਹ ਕਾਪੀਆਂ ਸੀਗੀਆਂ ਉਹ ਮੈਂ ਲੈ ਕੇ ਆਈ ਹਾਂ ਅੱਜ ਆਪਣੇ ਇੱਥੋਂ Ludhiane ਤੋਂ। ਤਾਂ ਅੱਜ ਮੈਂ ਸਵੇਰੇ Ludhiane ਗਈ ਸੀ, ਮੈਂ ਅਤੇ ਮੇਰੀ ਬੇਟੀ। ਹੁਣ ਮੈਂ ਥੋੜ੍ਹਾ ਟਾਈਮ ਰੈਸਟ ਕਰਕੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੀ ਹਾਂ ਕਾਪੀਆਂ। ਹਾਂਜੀ ਜੀ, ਆਉਣ ਤੋਂ ਬਾਅਦ ਆਪਾਂ ਕੀਤੀ ਥੋੜ੍ਹੀ ਜਿਹੀ ਰੈਸਟ। ਰੈਸਟ ਕਰਨ ਤੋਂ ਬਾਅਦ ਹੁਣ ਮੈਂ ਪੀਊਂਗੀ ਚਾਹ ਅਤੇ ਨਾਲ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਮੈਂ ਜਿਹੜੀਆਂ ਕਾਪੀਜ਼ ਲੈ ਕੇ ਆਈ ਸੀ ਬੱਚਿਆਂ ਦੀਆਂ, ਉਹ ਵੀ ਤੁਹਾਨੂੰ ਦਿਖਾਉਂਦੀ ਹਾਂ। ਜੀ ਆਹ ਦੇਖੋ ਕਾਪੀਜ਼। ਪਹਿਲਾਂ ਤਾਂ ਮੈਂ ਉੱਥੇ ਲਿਆ ਆਹ ਬੈਗ, ਕਿਉਂਕਿ ਬੈਗ ਮੈਂ ਘਰੋਂ ਲੈ ਕੇ ਜਾਣਾ ਭੁੱਲ ਗਈ ਸੀ। ਵੈਸੇ ਵੀ ਮੈਂ ਇੱਕ ਬੈਗ ਲੈਣਾ ਹੀ ਸੀਗਾ, ਬਹਾਨੇ ਨਾਲ ਇੱਕ ਬੈਗ ਵੀ ਲੈ ਹੋ ਗਿਆ। ਆਹ ਬੈਗ ਲਿਆ ਪਹਿਲਾਂ, ਫਿਰ ਮੈਂ ਆਹ ਮੈਂ ਕਾਪੀਜ਼ ਵਗੈਰਾ, ਜਿਹੜਾ ਬੈਗ ਤੁਸੀਂ ਦੇਖ ਰਹੇ ਹੋ ਨਾ, ਇਹ ਸਾਰਾ ਕਾਪੀਜ਼ ਨਾਲ ਹੀ ਭਰਿਆ ਹੋਇਆ। ਇਹ ਲਓ, ਆਹ ਸਾਰੀਆਂ ਕਾਪੀਆਂ, ਕਿਉਂਕਿ ਹੁਣ ਦਸ ਦਸ ਪੰਦਰਾਂ ਪੰਦਰਾਂ ਤਾਂ ਕਾਪੀਆਂ ਲੱਗੀਆਂ ਹੋਈਆਂ ਨੇ, ਇੱਕ ਸਬਜੈਕਟ ਦੀਆਂ ਦੋ ਦੋ ਤਿੰਨ ਤਿੰਨ ਕਾਪੀਆਂ ਲੱਗੀਆਂ ਹੋਈਆਂ ਨੇ। ਇਹ ਆ ਲਓ, ਚੱਕ ਕੇ ਅਸੀਂ ਵੈਸੇ ਬਹੁਤ ਔਖਾ ਲੈ ਕੇ ਆਏ ਹਾਂ, ਮੈਂ ਅਤੇ ਮੇਰੀ ਵੱਡੀ, ਉੱਥੇ ਰੱਖ ਦੇ, ਮੈਂ ਅਤੇ ਮੇਰੀ ਬੇਟੀ। ਇਹ ਆ ਦੇਖੋ, ਆਹ ਰਜਿਸਟਰ ਨੇ, ਇਹ ਵੱਡੀਆਂ ਕਲ ਵੱਡੀ ਕਲਾਸ ਵਾਸਤੇ ਨੇ ਰਜਿਸਟਰ। ਲਓ ਦੇਖ ਲਓ ਕਿਵੇਂ ਮੋਟੇ ਰਜਿਸਟਰ ਉਹ ਕਰੇ ਨੇ। ਲਓ ਇਹ ਸਾਰੇ ਰਜਿਸਟਰ ਵੱਡੀ ਬੇਟੀ ਦੇ ਨੇ। ਆਹ ਕਾਪੀਆਂ ਨੇ ਸਾਰੀਆਂ। ਹਲੇ ਇਹਨਾਂ ਦੇ ਕਵਰ ਉਹ ਕਰਨੇ ਨੇ, ਕਵਰ ਸੀਗੇ ਇਹਨਾਂ ਦੇ ਨੋਟਬੁੱਕਸ ਦੇ ਕਵਰ ਵੀ ਮੈਂ ਉੱਥੋਂ ਹੀ ਲੈ ਕੇ ਆਈ ਸੀਗੀ। ਮੈਂ ਕਿਹਾ ਹੁਣ ਇੱਥੇ ਲੈ ਕਾਪੀਜ਼ ਤਾਂ ਲੈਣੀਆਂ ਹੀ ਨੇ, ਕਵਰ ਵੀ ਨਾਲ ਹੀ ਲੈ ਲੈਂਦੀ ਹਾਂ। ਅਤੇ ਆਹ ਲੈ ਕੇ ਆਈ ਸੀ ਮੈਂ ਆਪਣੇ ਬੇਟੇ ਲਈ ਜਮੈਟਰੀ ਬਾਕਸ, ਕਿਉਂਕਿ ਇਹਨੂੰ ਜਲਦੀ ਜਲਦੀ ਜਮੈਟਰੀ ਪਸੰਦ ਨਹੀਂ ਆਉਂਦੀ। ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਵੇਂ। ਸ਼ੈਰੀ ਖੋਲੀ ਇਹਨੂੰ। ਇਹ ਹੈਗੀ ਆ ਕੈਲਕੂਲੇਟਰ ਵਾਲੀ ਜਮੈਟਰੀ। ਹੈਲੋ, ਇਹ ਵਾਲੀ ਜਮੈਟਰੀ ਲੈ ਕੇ ਆਈ ਸੀ ਮੈਂ ਤੇ ਇੱਕ ਬੇਟੀ ਨੇ ਲਈ ਸੀ ਆਪਣੇ ਲਈ ਕਿੱਟ। ਬਸ ਅੱਜ ਮੈਂ ਮੇਨ ਮੇਰਾ ਮਕਸਦ ਜਾਣ ਦਾ ਲੁਧਿਆਣੇ ਸਿਰਫ ਕਾਪੀਜ਼ ਸੀਗਾ, ਕਿਉਂਕਿ ਹੁਣ ਸਟੱਡੀ ਆਲਮੋਸਟ ਇੱਕ ਦੋ ਦਿਨਾਂ ਨੂੰ ਹੋਰ ਜੇ ਨਹੀਂ ਵੀ ਸ਼ੁਰੂ ਹੋਈ ਤਾਂ ਹੋ ਜੂਗੀ, ਅਤੇ ਕਾਪੀਜ਼ ਵਗੈਰਾ ਲੈਣ ਹੀ ਗਈ ਸੀ। ਸਿਰਫ ਮੈਂ ਨੌ ਕੁ ਵਜੇ ਗਈ ਸੀ ਅਤੇ ਤਿੰਨ ਕੁ ਵਜੇ ਤੱਕ ਅਸੀਂ ਸਾਰਾ ਘੁੰਮ ਫਿਰ ਕੇ ਕਾਪੀਜ਼ ਵਗੈਰਾ ਲੈ ਕੇ, ਕਿਉਂਕਿ ਲੁਧਿਆਣੇ ਆਉਣ ਜਾਣ 'ਚ ਹੀ ਪਹਿਲਾਂ ਤਾਂ ਸਾਢੇ ਤਿੰਨ ਘੰਟੇ ਅਪ ਡਾਊਨ ਦੇ ਵਿੱਚ ਲੱਗ ਜਾਂਦੇ ਨੇ, ਤਾਂ ਕਰਕੇ ਜ਼ਿਆਦਾ ਟਾਈਮ ਹੋ ਗਿਆ, ਕਿਉਂਕਿ ਹੋਰ ਅਸੀਂ ਕਿਤੇ ਰੁਕੇ ਨਹੀਂ ਹੈਗੇ ਸੀਗੇ। ਹੋਰ ਤਾਂ ਅਸੀਂ ਵੈਸੇ ਕਿਤੇ ਰੁਕੇ ਨਹੀਂ ਸੀਗੇ, ਕਿਉਂਕਿ ਸਿੱਧਾ ਕਾਪੀਜ਼ ਲੈਣ ਗਏ ਸੀ ਤਾਂ ਸਿੱਧਾ ਅਸੀਂ ਕਾਪੀਜ਼ ਲੈ ਕੇ ਹੀ ਵਾਪਸ ਆ ਗਏ। ਨਾ ਮੈਂ ਆਪਣੇ ਮੰਮੀ ਪਾਪਾ ਕੋਲ ਘਰ ਵੀ ਨਹੀਂ ਗਈ, ਨਾ ਉਹਨਾਂ ਨੂੰ ਰਸਤੇ 'ਚ ਕਿਤੇ ਬੁਲਾਇਆ ਸੀਗਾ। ਸਿਰਫ ਅਸੀਂ ਇਕੱਲੇ ਹੀ ਗਏ ਸੀ ਦੋਨੇ ਜਣੇ ਤੇ ਇਕੱਲੀਆਂ ਹੀ ਆ ਗਈਆਂ ਸੀ। ਸੋ ਅੱਜ ਦਾ ਵਲੋਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਅੱਜ ਦਾ ਵਲੋਗ ਸਿਰਫ ਇੰਨਾ ਕੁ ਸੀਗਾ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਤੇ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਯਾਦ ਨਾਲ ਕਰ ਦਿਆ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਕੇ ਰੱਖਿਆ ਕਰੋ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦਾ ਪਤਾ ਲੱਗ ਸਕੇ। ਸੋ ਕਰਦੇ ਹਾਂ ਜੀ ਫਿਰ ਐਂਡ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।